ਡੇਢ ਸਾਲ ਪਹਿਲਾਂ ਕੈਨੇਡਾ ਗਏ 30 ਸਾਲਾਂ ਨੌਜਵਾਨ ਦੀ ਕੈਨੇਡਾ 'ਚ ਹੋਈ ਮੌਤ ਪਰਿਵਾਰ ਦਾ ਸੀ ਇਕਲੋਤਾ ਪੁੱਤਰ ਪਹਿਲਾਂ ਪਤਨੀ ਗਈ ਸੀ ਕੈਨੇਡਾ 2 ਮਹੀਨੇ ਦਾ ਸੀ ਇੱਕ ਬੇਟਾ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਕੰਮ ਦੌਰਾਨ ਹਾਰਟ ਅਟੈਕ ਨਾਲ ਹੋਈ ਮੌਤ ਬਟਾਲਾ ਦੇ ਬੋਲੀ 인ਦਰਜੀਤ ਦੇ ਰਹਿਣ ਵਾਲੇ 30 ਸਾਲਾਂ ਨੌਜਵਾਨ ਪ੍ਰਭਜੀਤ ਸਿੰਘ ਦੀ ਕੈਨੇਡਾ ਵਿੱਚ ਕੰਮ ਦੌਰਾਨ ਹਾਰਟ ਅਟੈਕ ਹੋ ਜਾਣ ਦਾ ਦੁਖਦਾਈ ਸਮਾਚਾਰ ਸਾਹਮਣੇ ਆਇਆ ਹੈ ਪ੍ਰਭਜੀਤ ਆਪਣੇ ਮਾਪਿਆਂ ਦਾ ਇਕਲੋਤਾ ਪੁੱਤਰ ਸੀ ਪਰਿਵਾਰ ਦਾ ਪਿਛੇ ਰੋ ਰਿਓ ਕਿ ਬੁਰਾ ਹਾਲ ਪਿਤਾ ਨੇ ਕਰਜ਼ਾ ਚੁੱਕ ਕੇ 2.5 ਸਾਲ ਪਹਿਲਾਂ ਹੀ ਪ੍ਰਭਜੀਤ ਦੀ ਪਤਨੀ ਨੂੰ ਕੈਨੇਡਾ ਭੇਜਿਆ ਸੀ ਤੇ ਫਿਰ 1.5 ਸਾਲ ਪਹਿਲਾਂ ਪ੍ਰਭਜੀਤ ਨੂੰ ਕੈਨੇਡਾ ਭੇਜਿਆ ਸੀ ਕੈਨੇਡਾ ਵਿੱਚ 2 ਮਹੀਨੇ ਪਹਿਲਾਂ ਪ੍ਰਭਜੀਤ ਦੇ ਘਰ ਬੇਟਾ ਹੋਇਆ ਸੀ ਅਜੇ ਪ੍ਰਭਜੀਤ ਦੇ ਬੇਟੇ ਦੇ ਚਾਅ ਅਤੇ ਖੁਸ਼ੀ ਵਿੱਚ ਹੀ ਸੀ ਪਰ ਅਣਹੋਣੀ ਵਾਪਰ ਗਈ ਅਤੇ ਮੌਤ ਨੇ ਪ੍ਰਭਜੀਤ ਨੂੰ ਆਪਣੀ ਅਗੋਸ਼ ਵਿੱਚ ਲੈ ਲਿਆ ਪਿਛੇ ਹੁਣ ਪਰਿਵਾਰ ਪ੍ਰਭਜੀਤ ਦੀ ਮਿੱਤਕ ਦੇ ਭਾਰਤ ਪਰਿਵਾਰ ਕੋਲ ਲੈ ਕੇ ਆਉਣ ਦੀ ਗੁਹਾਰ ਲਗਾ ਰਿਹਾ ਹਾਂ ਪ੍ਰਭਜੀਤ ਦੇ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਹਨ ਮੇਰੇ ਬਰਾਦਰ ਲਾਹੇ ਤੇ ਪ੍ਰਭਜੀਤ ਨਾ ਹੀ ਉਹਨਾਂ ਦਾ ਤੇ ਮੈਂ ਆਰਮੀ ਸੀ ਮੈਂ ਪਠਾਨ ਖੋਟ ਜੁਟਿਆ ਮੇਰੀ ਤੇ ਮੈਨੂੰ ਸਿਰ ਇਹਨਾਂ ਫੋਨ ਕੀਤਾ 4:30 ਵਜੇ ਕਿ ਇਦਾਂ ਪ੍ਰਭਜੀਤ ਤੇ ਆਥੋਗੇ ਤਾਂ ਮੈਂ ਕੈਂਡੀਡੇਟ ਘੰਟੇ ਜੇ ਆ ਗਿਆ ਬਾਅਦ ਫਿਰ ਬਾਅਦ ਗੱਲਬਾਤ ਕੀਤੀ ਜਿਹੜੇ ਮੁੰਡੇ ਨਾਲ ਉਹਨਾਂ ਦੇ ਉਹਨਾਂ ਨੇ ਉਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਕੰਮ ਕੰਮ ਤੇ ਹੀ ਕੰਮ ਕਰ ਰਿਹਾ ਹੈ ਜੋਤੇ ਹਾਰਟ ਅਟੈਕ ਹੋਇਆ ਉਹ ਤੋਂ ਬਾਅਦ ਉਹਨਾਂ ਨੇ ਐਮਬੂਲੈਂਸ ਬੁਲਾਈਆ ਫਰਸਟ ਏਡ ਦਿੱਤਾ ਬਾਅਦ ਸੇ ਫਰਸਟ ਏਡ ਤੋਂ ਬਾਅਦ ਉਹਨਾਂ ਨੇ ਬਾਅਦ ਸੇ ਕਹਿ ਤੋ ਆ ਕਿ ਨਹੀਂ ਉਹ ਕਿ ਜਤੋ ਗਿਆ ਉਹਨਾਂ ਦੇ ਕਿਹੜੇ ਦੇਸ਼ ਕੇ ਸੀ ਇਹ ਕੈਨੇਡਾ ਹੀ ਸ ਸਰੀਹ ਬਿਠਾ ਕੇ ਆਪਣਾ ਬ੍ਰੈਂਪਟਨ ਹੀ ਬ੍ਰੈਂਪਟਨ ਤੋਂ ਬਾਅਦ ਜਿੱਤੋਂ ਵਾਈਫ ਦੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ ਉਸ ਤੋਂ ਬਾਅਦ ਫਿਰ ਸਰੀ ਗਏ ਤੇ ਸਰੀ ਇਹਨਾਂ ਦੇ ਬੱਚਾ ਹੋਇਆ ਆ ਅਰੇ 2 ਮਹੀਨੇ ਦਾ ਤੇ ਉੱਥੋਂ ਫਿਰ ਇਹ ਗਏ ਆ ਥੋੜਾ 2-3 ਘੰਟੇ ਦਾ ਰਸਤਾ ਉਹ ਤੋਂ ਉੱਥੇ ਕੰਮ ਤੇ ਗਏ ਇਹਨਾਂ ਚ ਰੋਗੇ ਸੀ ਬਾਦ ਗਏ ਇਹਨਾਂ ਨੂੰ ਪਿਛਲੇ ਸਾਲ ਅਗਸਤ ਵਿੱਚ ਗਏ ਇਸ ਸਾਲ ਕੀ ਹੋਇਆ ਤੇ ਵਾਈਫ ਨੂੰ ਤੇ ਚਲੋ 2 ਸਾਲ ਹੋ ਗਏ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪ੍ਰਸ਼ਾਸਨੋਂ ਇਹ ਮੰਗ ਕਰਦੇ ਆਂਗੇ ਉਹਨਾਂ ਦੀ ਡੈਡ ਬੋਰਟੀ ਜਲਦੀ ਤੋਂ ਜਲਦੀ ਆਵੇ ਇੱਥੇ ਤਾਂ ਜੋ ਕਰਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ ਉਹਨਾਂ ਦੇ ਲਾਸਟ ਦਰਸ਼ਨ ਕਰ ਸਕੇ ਕਿ ਵੀ ਕਰਦੇ ਹਾਲਾਤ ਵੀ ਕੋਈ ਠੀਕ ਨਹੀਂ ਹੈਗੇ ਸੀ ਤੇ ਉਹਦੇ ਕਰਕੇ ਕਰਦੇ ਉਹ ਲਾਸਟ ਧੰਨਵਾਦੀ ਬਾਹਰ ਗਿਆ ਸੀ ਹਾਂਜੀ ਦੇਖੋ ਤੁਹਾਨੂੰ ਪਤਾ ਹੀ ਜੇ ਜਦੋਂ ਕੋਈ ਬਾਹਰ ਜਾਂਦਾ ਵਾ ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ 25-30 ਲੱਖ ਰੁਪਏ ਲਾਇਆ ਹੈ ਉਹਨਾਂ ਨੇ ਫੜ ਤੜ ਕੇ ਘਰ ਚੋਂ ਚਲੋ ਇਹਨੇ ਪੈਸੇ ਨਹੀਂ ਹੁੰਦੇ ਇਦਾਂ ਤਾਂ ਫੜ ਤੜ ਕੇ ਚਲੋ ਉਹਨਾਂ ਨੂੰ ਭੇਜਿਆ ਹੈ ਇਹ ਆਪਣੇ ਵੱਲੋਂ ਤੋਂ ਵਧੀਆ ਕੀਤਾ ਇਹਨਾਂ ਨੂੰ ਕੀ ਪਤਾ ਸੀ ਮਾਰ ਜਾ ਕੇ ਤਾਂ ਆ ਜਾਣਾ ਵਾ ਇਹ ਕੀ ਜੈ ਲੱਗਦਾ ਕਿਤੇ ਗਿਆ ਸੀ ਇਹ ਕੈਨੇਡਾ ਗਿਆ ਸੀ ਸਰੀ ਇਸ ਤਰ੍ਹਾਂ ਦਾ ਤਾਂ ਇਹ ਲੱਗ ਇਹ ਹਾਰਟ ਐਕ ਕੰਮ ਕਰਦਿਆਂ ਕਦੇ ਦਰਦ ਹੋਈ ਆ ਤੋਂ ਬਾਅਦ ਉਹ ਬੈਠ ਗਿਆ ਕਹਿੰਦੇ ਉਹ ਹਸਪੀਟਲ ਖੜਿਆ ਦੇ ਘੰਟੇ ਬਾਅਦ ਅਜੇ ਵੀ ਇਹਨੇ ਚੋ ਗਿਆ ਬਾਅਦ ਕੇ ਨਾ ਇੱਕ ਸਾਲ ਹੋ ਗਿਆ ਇੰਦੇ ਕੱਲਾ ਕੱਲਾ ਕੋਈ ਸਵਾਲ ਨਹੀਂ ਹਾਂਜੀ ਕੱਲਾ ਕੱਲਾ ਇੱਕ ਸਿਸਟਰ ਸੀ ਇਹਦੀ ਸਿਸਟਰ ਦੀ ਮੈਰਿਜ ਹੋਈ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਅਸ਼ਾਸ਼ੰਤ ਉਹ ਮੰਗ ਕਰਨਾ ਇਹ ਮਤਲਬ ਉਹਦੀ ਡੈੱਡ ਬਾਡੀ ਜਿਹੜੀ ਉਹ ਲਿਹਾਉਣ ਚ ਮਦਦ ਕੀਤੀ ਜਾਵੇ